ਹਾਂਜੀ, ਸਾਰਿਆਂ ਨੂੰ ਦੱਸ ਦਈਏ ਕਿ ਸੁਖਚੈਨ ਨਗਰ ਦੀ ਬੈਕ ਸਾਈਡ ਤੇ ਜਿਹੜੀਆਂ ਘਰ ਦੇ ਕੋਲ ਗੱਡੀਆਂ ਖੜੀਆਂ ਸੀ ਤੇ ਰਾਤ ਤਕਰੀਬਨ 2:30-3 ਵਜੇ ਦੇ ਕਰੀਬ ਉਹਨਾਂ ਨੂੰ ਅਚਾਨਕ ਅੱਗ ਲੱਗੀ ਤੇ ਜਿਹੜਿਆਂ ਦੀ ਗੱਡੀ ਨੂੰ ਅੱਗ ਲੱਗੀ ਹੈ, ਉਹਨਾਂ ਦਾ ਕੀ ਕਹਿਣਾ ਆ, ਉਹਨਾਂ ਨਾਲ ਰੂਬਰੂ ਤੁਹਾਨੂੰ ਕਰਾਉਂਦੇ ਆ। ਤੇ ਦੇਖ ਲਓ, ਬਿਲਕੁਲ ਕੋਈ ਸੀਟ ਕੁਛ ਨਹੀਂ ਬਚਿਆ ਜੀ, ਬਿਲਕੁਲ ਸੁਆਹ ਹੋ ਚੁੱਕਾ।
ਖੁੱਲੇ ਨਹੀਂ, ਉਹ ਬਲਾਸਟ ਹੋ ਗਿਆ।
ਜਿਹੜੀ ਘਰ ਦੀ ਗੱਡੀ ਸੀ ਉਹਨਾਂ ਦੀ, ਉਹਨੂੰ ਵੀ ਅੱਗ ਨਾਲ ਹੀ ਪੈ ਗਈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ, ਫਿਰ ਉਹਨਾਂ ਨੇ ਆ ਕੇ ਬੁਝਾਈ ਹੈਗਾ। ਇਹ ਘਰ ਵੀ ਤੁਹਾਨੂੰ ਦਿਖਾ ਦਿੰਦੇ ਕਿੱਥੇ ਇਹਨਾਂ ਦੇ ਘਰ ਆ। ਆਹ ਦੇਖ ਲਓ ਸਾਹਮਣੇ, ਬਿਲਕੁਲ ਘਰ ਸਾਹਮਣੇ ਆ ਇਹਨਾਂ ਦਾ। ਲਓ ਜੀ, ਇਹ ਉਹਨਾਂ ਦਾ ਘਰ ਆ, ਬਿਲਕੁਲ ਸੁਖਚੈਨ ਵਾਲੇ ਗੁਰਦੁਆਰਾ ਜਿਹੜਾ, ਉਹਦੀ ਬੈਕ ਸਾਈਡ ਤੇ ਆ ਜੀ। ਬਹੁਤ ਹੀ ਮਨ ਨੂੰ ਦੁੱਖ ਹੋਇਆ ਇਹ ਜਿਹੜਾ ਕਿੰਨਾ ਨੁਕਸਾਨ ਅਗਲੇ ਦਾ ਹੋਇਆ, 20 ਲੱਖ ਦਾ ਘੱਟੋ ਘੱਟ ਨੁਕਸਾਨ ਹੈ ਜੀ। ਸਿੰਘ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਬੜੇ ਔਰ ਗੱਡੀਆਂ ਬਿਲਕੁਲ ਸੜ ਕੇ ਸੁਆਹ ਹੋ ਚੁੱਕੀਆਂ। ਤਾਂ ਇਹ ਕਿਸ ਤਰ੍ਹਾਂ ਮਤਲਬ ਜਿਹੜੀ ਅੱਗ ਲੱਗੀ ਇਹਨਾਂ ਨੂੰ?
ਇਹ ਸਾਨੂੰ ਕੋਈ ਪਤਾ ਨਹੀਂ ਇਸ ਬਾਰੇ। ਅਸੀਂ ਸੁੱਤੇ ਪਏ ਸੀ, ਰਾਤ 2:30 ਵਜੇ ਤੋਂ ਮਤਲਬ ਅੱਗ ਸਟਾਰਟ ਹੋਈ ਹੈ ਤੇ ਅਸੀਂ ਜਦੋਂ ਆਵਾਜ਼ਾਂ ਆਈਆਂ ਵੀ ਠਾਹ ਠਾਹ ਦੀਆਂ ਆਵਾਜ਼ਾਂ, CNG ਮੇਰੀ ਨਵੀਂ ਨਿਊ ਵੈਨ ਸੀਗੀ ਜਿਹੜੀ ਮੈਂ ਹੁਣੇ 10 ਮਹੀਨੇ ਪਹਿਲਾਂ ਲਈ ਸੀਗੀ। ਉਹ CNG van ਦੇ ਵਿੱਚੋਂ ਆਵਾਜ਼ਾਂ ਠਾਹ ਠਾਹ ਦੀਆਂ, ਜਦੋਂ ਬਲਾਸਟ ਹੋਇਆ ਫਿਰ ਸਾਨੂੰ ਅੰਦਰ ਆਵਾਜ਼ ਆਈ ਤੇ ਮੈਂ ਤੇ ਮੇਰੀ ਮਿਸਜ ਕਹਿੰਦੇ ਵੀ ਬਾਹਰ ਕੋਈ ਹਨੇਰੀ ਜਾਂ ਕੁਝ ਆਵਾਜ਼ਾਂ ਆ ਰਹੀਆਂ, ਦੇਖੋ ਕੀ ਹੈ। ਤੇ ਜਦੋਂ ਮੈਂ ਘਰੋਂ ਬਾਹਰ ਨਿਕਲਿਆ ਤਕਰੀਬਨ 2:45 ਵਜੇ ਦੇ ਕਰੀਬ, ਉਦੋਂ ਤਿੰਨੇ ਹੀ ਗੱਡੀਆਂ ਅੱਗ ਦੀ ਲਪਟਾਂ ਦੇ ਵਿੱਚ ਹੋਈਆਂ ਸੀਗੀਆਂ ਤੇ ਤਿੰਨੇ ਝੁਲਸ ਚੁੱਕੀਆਂ ਸੀ ਪੂਰੀ ਤਰ੍ਹਾਂ। ਤੇ ਅਜੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗ ਸਕਿਆ। ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਸੀਗਾ, ਜਿਨ੍ਹਾਂ ਨੇ ਮੌਕੇ ਤੇ ਆ ਕੇ 3:10 ਤੇ ਉਹਨਾਂ ਨੇ ਅੱਗ ਬੁਝਾਈ ਹੈ, ਅੱਗ ਤੇ ਕਾਬੂ ਪਾਇਆ ਉਹਨਾਂ ਨੇ। ਉਸ ਤੋਂ ਬਾਅਦ ਕੰਟਰੋਲ ਰੂਮ ਫੋਨ ਕਰਕੇ ਤੇ ਉਹ ਮੁਲਾਜ਼ਮ ਵੀ ਇੱਥੇ ਹਾਜ਼ਰ ਹੋਏ ਸੀ, ਉਹਨਾਂ ਨੇ ਵੀਡੀਓ ਬਣਾਈ, ਉਹ ਵੀ ਵੀਡੀਓ ਬਣਾ ਕੇ ਲੈ ਗਏ ਤੇ ਪੁਲਿਸ ਰਿਪੋਰਟ ਵੀ ਅਸੀਂ ਕੀਤੀ ਹੈ, ਲੇਕਿਨ ਅਜੇ ਤੱਕ ਸਾਨੂੰ ਕੋਈ ਪਤਾ ਨਹੀਂ ਚੱਲ ਸਕਿਆ ਵੀ ਕਾਰਨ ਕੀ ਹੈ ਅੱਗ ਲੱਗਣ ਦਾ। ਕਿਉਂ ਸਰਦੀ ਦਾ ਮੌਸਮ ਹੈ, ਗੱਡੀਆਂ ਬਾਹਰ ਖੜੀਆਂ ਹੈ ਤੇ ਕੋਈ ਇਹ ਨਹੀਂ ਵੀ ਚੱਲ ਕੇ ਆਈਆਂ ਹੀ ਅਜੇ ਤੇ ਰਾਤ ਦਾ ਸਮਾਂ ਹੈ 2:30 ਵਜੇ ਦਾ, ਅੱਜ ਤੜਕੇ ਦਾ ਸਮਾਂ ਹੈ 2:30-3 ਵਜੇ ਦਾ। ਤੇ ਅੱਗ ਲੱਗਣ ਦੇ ਕਾਰਨ ਦਾ ਜਦ ਪਤਾ ਨਹੀਂ ਲੱਗ ਸਕਿਆ। ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਵੀ ਉਹ ਪੂਰੀ ਤਰ੍ਹਾਂ ਕੈਮਰੇ ਜਿਹੜੇ CCTV ਆਲੇ ਦੁਆਲੇ ਲੱਗੇ, ਉਹਨਾਂ ਨੂੰ ਖੰਗਾਲ ਕੇ ਇਹਦੀ ਤਹਿ ਤੱਕ ਜਾ ਕੇ ਸਾਨੂੰ ਇਹ ਇਨਸਾਫ ਇੱਕ ਕਿਸਮ ਦਾ ਦਵਾਇਆ ਜਾਵੇ, ਕਿਉਂਕਿ ਮੇਰਾ ਤਾਂ 20 ਲੱਖ ਦਾ ਨੁਕਸਾਨ ਹੋ ਗਿਆ।
ਹੋ ਗਿਆ।
ਗੱਡੀ ਨਵੀਂ ਇੱਕ CNG 10 ਮਹੀਨੇ ਪਹਿਲਾਂ ਕਢਾਈ ਸੀ, ਕਾਰ ਮੇਰੀ ਹੈਗੀ, ਦੂਸਰੀ ਵੈਨ ਨਾਲ ਹੈਗੀ ਹੈ, ਤਿੰਨ ਗੱਡੀਆਂ ਮੇਰੀਆਂ ਬਿਲਕੁਲ ਸੜ ਕੇ ਸੁਆਹ ਹੋ ਚੁੱਕੀਆਂ।
ਇਹ ਰਾਤ ਦੀ ਗੱਲ ਹੈ ਜੀ ਨਾ?
ਇਹ ਅੱਜ ਤੜਕੇ ਸਵੇਰੇ 2:30 ਵਜੇ।
ਤੜਕੇ ਸਵੇਰੇ 2:30 ਵਜੇ।
ਤੜਕੇ ਸਵੇਰੇ ਅੱਜ ਦੇ ਦਿਨ 2:30 ਵਜੇ।
ਤੇ ਤੁਸੀਂ ਪ੍ਰਸ਼ਾਸਨ ਤੱਕ ਕੋਈ ਲਿਖਤੀ ਰੂਪ ਦਿੱਤਾ ਇਹਦਾ?
ਅੱਜ ਅਸੀਂ ਪ੍ਰਸ਼ਾਸਨ ਥਾਣਾ ਸਦਰ ਗਏ ਸੀ, ਉੱਥੇ ਲਿਖਤੀ ਰੂਪ ਰਿਪੋਰਟ ਦੇ ਕੇ ਆਏ ਹਾਂ। ਤੇ SHO ਸਾਹਿਬ ਨੇ ਅਜੇ ਮਾਰਕ ਕਰਨੀ ਹੈ, ਉਹਨਾਂ ਨੇ 5 ਵਜੇ ਮਿਲਣਾ ਸੀ ਸਾਨੂੰ, ਹੁਣ ਉਹ ਹੈ ਨਹੀਂ ਸੀ ਮੌਕੇ ਤੇ। ਉਹ ਮਾਰਕ ਕਰਕੇ ਜਿੱਥੇ ਵੀ ਉਹ ਕਹਿੰਦੇ ਦਵਾਂਗੇ ਤੇ ਫਿਰ ਅੱਗੋਂ ਕਾਰਵਾਈ ਕਰਨ ਦਾ ਭਰੋਸਾ ਦਵਾਇਆ ਉਹਨਾਂ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਕਾਰਵਾਈ ਹੋ ਸਕੇ ਕਿ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਕਾਰਨ ਕੀ ਬਣਿਆ, ਕਿਉਂਕਿ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਸਾਰੀ ਸੰਗਤ ਮੈਨੂੰ ਜਾਣਦੀ ਹੈ, ਪਿਆਰ ਸਾਰਿਆਂ ਨਾਲ ਹੈ। ਤੇ ਇਹ ਅੱਗ ਲੱਗਣ ਦਾ ਕਾਰਨ ਸ਼ਰਾਰਤ ਕਿਹਦੀ ਹੋ ਸਕਦੀ ਹੈ ਤੇ ਜਾਂ ਕੀ ਕਾਰਨ ਬਣਿਆ, ਜਾਂ CNG ਗੱਡੀ ਤੋਂ ਕਾਰਨ ਬਣਿਆ, ਇਹ ਹੁਣ ਸਾਨੂੰ ਮਤਲਬ ਖੰਗਾਲ ਕੇ
ਕੋਈ ਆਸੇ-ਪਾਸੇ ਕੈਮਰੇ ਲੱਗੇ ਕੋਈ?
ਉਹ ਜਿਹੜੇ ਲੱਗੇ ਹੋਏ ਨੇ, ਹਾਂਜੀ, ਉਹ ਖੰਗਾਲੇ ਜਾਣਗੇ। ਸਾਨੂੰ ਇੱਥੋਂ ਪਤਾ ਨਹੀਂ ਚੱਲ ਸਕਿਆ।
ਕੋਈ ਆਪਣੇ ਕੈਮਰਾ ਲੱਗਾ ਕੋਈ?
ਆਪਣੇ ਗੁਆਂਢ ਕੈਮਰਾ ਲੱਗਾ, ਉੱਥੇ ਇਹੀ ਟਾਈਮ 2:30 ਵਜੇ ਦਾ ਆਇਆ ਵੀ 2:32 ਤੇ ਅੱਗ ਸਟਾਰਟ ਹੋਈ ਹੈ CNG ਗੱਡੀ ਦੇ ਕੋਲੋਂ।
ਤੇ ਉਹਦੀ ਫੁਟੇਜ ਤੁਹਾਡੇ ਕੋਲ ਹੈ?
ਉਹਦੀ ਹੀ ਫੁਟੇਜ ਹੈਗੀ ਹੈ ਜੀ।
ਠੀਕ ਹੈ ਜੀ। ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਪ੍ਰਸ਼ਾਸਨ ਜਿੰਨੀ ਜਲਦੀ ਹੋ ਸਕੇ ਵੀ ਉਹ ਸਾਨੂੰ ਇਹ ਕਲੀਅਰ ਕਰਕੇ ਦੇਣ ਤੇ ਕਾਰਵਾਈ ਆਪਣੀ ਪੂਰੀ ਕਰਨ, ਤਾਂ ਕਿ ਮੇਰਾ, ਕਿਉਂਕਿ ਇਹ ਮੇਰਾ ਟੈਕਸੀ ਦਾ ਕੰਮ ਸੀਗਾ, ਨਵੀਂ ਵੈਨ ਦਾ, ਇਹ ਕੈਬ ਹੈ, ਮੈਕਸੀ ਕੈਬ।
ਜਿਹੜੇ ਸਕੂਲ ਦੀਆਂ ਵੈਨਾਂ ਸੀਗੀਆਂ?
ਉਹ ਸਕੂਲ ਦੀ ਤਾਂ ਵੱਖਰੀ ਹੈ, ਉਹ ਵੱਖਰੀ ਹੈਗੀ ਸੀ।
ਠੀਕ ਹੈ ਜੀ।
ਉਹ ਵੱਖਰੀ ਖੜੀ ਸੀ, ਉਹ ਬਚਾਅ ਹੋ ਗਿਆ ਉਹਦਾ।
ਤੇ ਜਿਹੜੀਆਂ ਛੋਟੀਆਂ ਵੈਨਾਂ?
ਸਾਡੀ ਪਰਸਨਲ ਗੱਡੀਆਂ ਜਿਹੜੀਆਂ।
ਪਰਸਨਲ ਗੱਡੀਆਂ।
ਇਹ ਪਰਸਨਲ ਗੱਡੀਆਂ ਜਿਨ੍ਹਾਂ ਨੂੰ ਅੱਗ ਲੱਗ ਗਈ ਤਿੰਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਨੁਕਸਾਨ ਤਕਰੀਬਨ 20 ਲੱਖ ਦਾ ਹੋ ਗਿਆ ਜੀ?
20 ਲੱਖ ਦਾ ਨੁਕਸਾਨ ਤਕਰੀਬਨ ਤਿੰਨਾਂ ਗੱਡੀਆਂ ਦਾ। ਕੋਈ ਮੇਰਾ ਲੋਨ ਵੀ ਅਜੇ ਬੈਂਕ ਦੇ ਖੜੇ ਹੀ ਹੈ।
ਅੱਛਾ ਜੀ।
ਇਹ ਨਵੀਂ ਗੱਡੀਆਂ ਸੀਗੀਆਂ ਤੇ ਇਹ ਕਾਰ ਵੀ ਮਤਲਬ ਮੈਂ ਥੋੜੀ ਦੇਰ ਪਹਿਲਾਂ ਲਈ ਸੀਗੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ, ਵਾਸੀ ਮੈਂ ਸੁਖਚੈਨ ਨਗਰ, ਗੁਰਦੁਆਰਾ ਸੁਖਚੈਨ ਸਾਹਿਬ ਦੀ ਬੈਕ ਸਾਈਡ ਤੇ ਮੇਰਾ ਘਰ ਹੈ ਤੇ ਮੇਰੇ ਗੁਆਂਢੀ ਨੇ ਨਾਲ, ਅਸੀਂ ਦੋ ਘਰ ਹੀ ਇੱਥੇ ਰਹਿੰਦੇ ਆ। 20 ਸਾਲਾਂ ਤੋਂ ਇੱਥੇ ਕੋਈ ਇਦਾਂ ਦੀ ਗੱਲ ਹੋਈ ਨਹੀਂ। ਤੇ ਇਸ ਕਰਕੇ ਹੈਰਾਨੀ ਵਾਲੀ ਗੱਲ ਹੈ ਵੀ ਤਿੰਨੇ ਗੱਡੀਆਂ ਨੂੰ ਇੱਕਦਮ ਅੱਗ ਲੱਗਣ ਦਾ ਕਾਰਨ ਕੀ ਹੈ?
ਕਾਰਨ ਕੀ ਹੋ ਸਕਦਾ?
ਕਾਰਨ ਕੀ ਹੋ ਸਕਦਾ? ਤੇ ਉਹ ਪ੍ਰਸ਼ਾਸਨ ਤੋਂ ਮੰਗ ਹੈ ਵੀ ਜਲਦੀ ਜਲਦੀ ਸਾਡੀ ਬਾਂਹ ਫੜ ਕੇ ਤੇ ਸਾਨੂੰ ਇਹ ਇਨਸਾਫ ਦਵਾਇਆ ਜਾਏ।
ਇਨਸਾਫ ਦਵਾਇਆ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਆਬਾ ਨਿਊਜ਼ 24 ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਹਾਂਜੀ।
Thank you sir.
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਜਿਹੜੀ ਗੱਡੀਆਂ ਨੂੰ ਅੱਗ ਲੱਗੀ ਰਾਤ, ਉਹ ਕਿਸ ਤਰ੍ਹਾਂ ਲੱਗੀ ਆ ਤੇ ਕਿਹੜੇ ਮਹੱਲੇ ਲੱਗੀ ਆ ਜੀ?
ਹਾਂਜੀ। ਇਹ ਜਿਹੜੀ ਅੱਗ ਆ, ਸਾਡੇ ਭਾਈ ਸਾਹਿਬ, ਵੱਡੇ ਭਾਈ ਸਾਹਿਬ ਕੁਲਦੀਪ ਸਿੰਘ ਹੁਣੀ, ਉਹ ਰਹਿੰਦੇ ਆ ਸੁਖਚੈਨ ਨਗਰ ਮਹੱਲੇ 'ਚ ਰਹਿੰਦੇ ਆ। ਉੱਥੇ ਗੁਰਦੁਆਰਾ ਸੁਖਚੈਨ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਉਹਨਾਂ ਦਾ ਘਰ ਆ। ਉੱਥੇ ਅੱਗ ਜਿਹੜੀ ਆ ਰਾਤ 2:30 ਤੋਂ 3 ਵਜੇ ਦੇ ਦਰਮਿਆਨ ਜਿਹੜੀ ਆ, ਉਹ ਸੁੱਤੇ ਪਏ ਸੀ ਤੇ ਉਹਨਾਂ ਨੂੰ ਬਾਹਰ ਸ਼ੋਰ ਸ਼ਰਾਬਾ ਜਿਹੜਾ ਸੁਣਿਆ ਅੰਦਰੋਂ, ਤਾਂ ਜਦੋਂ ਬਾਹਰ ਆ ਕੇ ਦੇਖਿਆ ਤਾਂ ਤਿੰਨ ਗੱਡੀਆਂ ਉਹਨਾਂ ਦੀਆਂ ਜਿਹੜੀਆਂ ਭਾਂਬੜ ਮਚਿਆ ਸੀ, ਅੱਗ ਲੱਗੀ ਹੋਈ ਸੀ। ਉਹਨਾਂ ਨੇ ਜਦੋਂ ਬਾਹਰ ਆ ਕੇ ਦੇਖਿਆ ਸਾਰੀਆਂ ਗੱਡੀਆਂ, ਇਹ ਨਹੀਂ ਪਤਾ ਲੱਗ ਸਕਿਆ ਅਜੇ ਤੱਕ ਇਹ ਅੱਗ ਕਿੱਦਾਂ ਲੱਗੀ ਆ। ਸ਼ਾਰਟ ਸਰਕਟ ਤਾਂ ਉੱਥੇ ਕੋਈ ਆਲੇ ਦੁਆਲੇ ਹੈ ਨਹੀਂ, ਕਿਉਂਕਿ ਘਰ ਹੀ ਉੱਥੇ ਦੋ ਆ। ਤੇ ਇਹ ਸਾਨੂੰ ਜਿਹੜੀ ਆ ਸ਼ੱਕ ਹੈ ਜਿਹੜਾ ਵੀ ਕਿਸੇ ਨੇ ਸ਼ਰਾਰਤਬਾਜ਼ੀ ਨਾਲ, ਤਹਿਬਾਜ਼ੀ ਨਾਲ ਜਿਹੜਾ ਇਹ ਜਾਣ ਬੁੱਝ ਕੇ ਜਿਹੜੀ ਅੱਗ ਗੱਡੀਆਂ ਨੂੰ ਲਾਈ।
ਤੇ ਤੁਹਾਨੂੰ ਕਿਤੇ ਸ਼ੱਕ ਹੈ ਕਿਸੇ ਤੇ?
ਸ਼ੱਕ ਤਾਂ ਹੁਣ ਜਿਹੜੇ ਵੱਡੇ ਭਾਈ ਸਾਹਿਬ ਆ, ਉਹਨਾਂ ਨੂੰ ਉੱਧਰ ਰਹਿੰਦੇ ਆ, ਉਹ ਦੱਸ ਸਕਦੇ ਆ। ਅਸੀਂ ਇੱਧਰ ਸ਼ਹਿਰ ਵਿੱਚ ਰਹਿੰਦੇ ਆ। ਜਦੋਂ ਅਸੀਂ ਪਹੁੰਚੇ, ਸਾਨੂੰ ਫੋਨ ਆਇਆ ਸੀ ਵੀ ਮੌਕੇ ਤੇ ਉੱਥੇ 3 ਵਜੇ ਤੋਂ ਪਹੁੰਚ ਗਏ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਮੌਕੇ ਤੇ ਆ ਕੇ ਉਹਨਾਂ ਨੇ ਅੱਗ ਜਿਹੜੀ ਆ ਉਹ ਬੁਝਾਈ ਹੈ।
ਕਿੰਨਾ ਕੁ ਟੋਟਲ ਨੁਕਸਾਨ ਹੋਇਆ ਤੁਹਾਡਾ?
ਟੋਟਲ ਨੁਕਸਾਨ ਜਿਹੜਾ 15 ਤੋਂ 20 ਲੱਖ ਦਾ, ਜਿਹੜਾ ਇੱਕ ਤਾਂ ਨਵੀਂ ਗੱਡੀ ਜਿਹੜੀ ਅਜੇ ਹੁਣੇ 10 ਮਹੀਨੇ ਹੋਈ ਕਢਾਈ ਸੀਗੀ, ਤੇ ਜਿਹੜੀਆਂ ਦੋ ਗੱਡੀਆਂ, ਇੱਕ ਕਾਰ ਆ, ਦੋ ਵੈਨਾਂ ਆ, ਇੱਕ ਬੱਸ ਵੀ ਕੋਲ ਖੜੀ ਸੀ, ਬੱਸ ਦਾ ਬਹੁਤ ਦੌੜ ਭੱਜ ਕਰਕੇ ਬਚਾਅ ਕੀਤਾ ਗਿਆ। ਤਿੰਨ ਗੱਡੀਆਂ ਬਿਲਕੁਲ ਹੀ ਸੜ ਕੇ ਜਿਹੜੀਆਂ ਸੁਆਹ ਹੋਈਆਂ, 15 ਤੋਂ 20 ਲੱਖ ਦਾ ਨੁਕਸਾਨ ਜਿਹੜਾ ਉਹਨਾਂ ਦਾ ਹੋ ਚੁੱਕਾ ਹੈ।
ਕੀ ਮੰਗ ਰੱਖਦੇ ਹੋ ਆਪਣੀ?
ਮੰਗ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਇਹਦੀ ਨਿਰਪੱਖ ਜਾਂਚ ਜਿਹੜੀ ਕੀਤੀ ਜਾਵੇ। ਜਿਹੜਾ ਸਾਨੂੰ ਸ਼ੱਕ ਹੈ ਕਿਸੇ ਨੇ ਸ਼ਰਾਰਤਬਾਜ਼ੀ ਨਾਲ ਇਹ ਕੀਤਾ ਹੈ ਤੇ ਨਿਰਪੱਖ ਜਾਂਚ ਕੀਤੀ ਜਾਵੇ। ਆਉਣ ਵਾਲੇ ਦਿਨਾਂ 'ਚ ਅਸੀਂ ਐਸਪੀ ਸਾਹਿਬ ਨੂੰ ਵੀ, ਫਗਵਾੜਾ ਪ੍ਰਸ਼ਾਸਨ ਨੂੰ ਵੀ ਜਾ ਕੇ ਅਸੀਂ ਮਿਲਾਂਗੇ, ਕਿਉਂਕਿ ਅੱਜ ਅਸੀਂ ਕੰਪਲੇਂਟ ਦੇ ਚੁੱਕੇ ਹਾਂ। ਰਾਤ ਜਿਹੜੇ ਕੰਟਰੋਲ ਰੂਮ ਤੇ ਵੀ ਆਪਾਂ ਫੋਨ ਕੀਤਾ ਤੇ ਮੌਕੇ ਤੇ ਜਿਹੜੇ ਮੁਲਾਜ਼ਮ ਪਹੁੰਚ ਗਏ ਸੀਗੇ। ਜਾ ਕੇ ਅਸੀਂ ਐਸਪੀ ਸਾਹਿਬ ਨੂੰ ਵੀ ਇਹਦੇ ਬਾਰੇ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਜ਼ਰੂਰ ਮਿਲਾਂਗੇ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਆ ਨਿਰਪੱਖ ਜਾਂਚ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਸੀਂ ਮਤਲਬ ਆਪਣੀ ਜਿਹੜੀ ਇਹ ਲਿਖਤੀ ਰੂਪ ਵਿੱਚ ਪੁਲਿਸ ਨੂੰ ਕਾਰਵਾਈ ਦਿੱਤੀ ਜਾਂ ਨਹੀਂ ਦਿੱਤੀ ਜੀ?
ਬਿਲਕੁਲ, ਅਸੀਂ ਜਾ ਕੇ ਉੱਥੇ ਜਿਹੜਾ ਸਦਰ ਥਾਣਾ ਪੈਂਦਾ, ਉੱਥੇ ਜਾ ਕੇ ਅਸੀਂ ਦੁਪਹਿਰੇ ਅਸੀਂ ਆਪਣੇ ਕੰਪਲੇਂਟ ਜਿਹੜੀ ਲਿਖਤੀ ਰਿਟਨ 'ਚ ਦੇ ਕੇ ਆਏ ਹਾਂ ਤੇ ਅੱਗੇ ਜਿਹੜੀ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਹੈ, ਕਾਰਵਾਈ ਉਹਨਾਂ ਨੇ ਕਰਨੀ ਆ। ਇੱਕ ਦੋ ਦਿਨਾਂ ਦੇ ਵਿੱਚ ਅਸੀਂ ਐਸਪੀ ਸਾਹਿਬ ਫਗਵਾੜਾ ਨੂੰ ਵੀ ਅਸੀਂ ਜ਼ਰੂਰ ਮਿਲਾਂਗੇ ਇਸ ਬਾਰੇ 'ਚ। ਅਸੀਂ ਬੇਨਤੀ ਕਰਦੇ ਹਾਂ ਜੀ, ਜਲਦ ਤੋਂ ਜਲਦ ਜਿਹੜਾ ਇਹ ਇਨਵੈਸਟੀਗੇਸ਼ਨ ਕਰਕੇ ਦੇਖ ਕੇ ਵੀ ਭੇਤ ਭਰੇ ਹਾਲਾਤਾਂ 'ਚ ਜਿਹੜੀ ਅੱਗ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਗੱਡੀਆਂ ਨੂੰ ਲੱਗੀ ਆ, ਉਹਦੀ ਜਾਂਚ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਅਕਾਲ ਫਾਊਂਡੇਸ਼ਨ ਫਗਵਾੜਾ ਤੋਂ ਅਸੀਂ ਇਹ ਇੱਥੇ ਆਪਣੀ ਜਿਹੜੀ ਜਥੇਬੰਦੀ ਚਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। Doaba ਨਿਊਜ਼ 24 ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।